ਕਿਸੇ ਦਿਨ ਜਿਹੜਾ ਪਾਣੀ ਨੂੰ ਬਦਲਦੇ ਰਿਹਾ ਕਰੋ, ਉਹਨੂੰ ਚੰਗੀ ਤਰ੍ਹਾਂ ਪ੍ਰੋਪਰ ਉਹਦੀ ਸਫਾਈ ਕਰਿਆ ਕਰੋ। ਕੱਪੜਾ ਉਹਦੇ 'ਚ ਸਲਾਬਾ ਮਾਰ ਕੇ ਆਸੇ ਪਾਸਿਆਂ ਤੋਂ ਸੁਕਾ ਕੇ ਉਹਨੂੰ ਪਾਣੀ ਨੂੰ ਬਦਲਦੇ ਰਿਹਾ ਕਰੋ।
ਹਾਂ, ਇਹ ਪਾਣੀ ਖੜਾ ਹੀ ਹੈ।
ਹਾਂ ਹਾਂ ਕਵਰ ਕਰ।
ਸੈਕੰਡ ਸਟੇਜ ਦੇ ਵਿੱਚ
ਉਹ ਬਣਾ ਮੁੰਡੇ ਨੂੰ।
ਨਹੀਂ ਨਹੀਂ, ਹਲੇ ਇਹਦੇ ਵਿੱਚ ਦੋ ਤਿੰਨ ਵਾਰੀ ਜਾਂਦਾ ਫਿਰ ਤੱਕ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਸ਼ਰਮਾ ਜੀ। ਮੈਂ ਬਤੌਰ ਸਿਹਤ ਇੰਸਪੈਕਟਰ ਸਿਵਲ ਸਰਜਨ ਦਫ਼ਤਰ ਬਠਿੰਡਾ ਵਿਖੇ ਤਾਇਨਾਤ ਹਾਂ। ਸਾਡਾ ਨਾ ਪਿਛਲੇ ਕੁਝ ਦਿਨਾਂ ਤੋਂ, ਜਦੋਂ ਦਾ ਬਾਰਿਸ਼ ਸੀਜ਼ਨ ਸਟਾਰਟ ਹੋਇਆ, ਈਵਨ ਉਸ ਤੋਂ ਵੀ ਪਹਿਲਾਂ ਅਸੀਂ ਜਿਹੜਾ ਡੇਂਗੀ ਦਾ ਸੀਜ਼ਨ ਸਟਾਰਟ ਹੋਣ ਵਾਲਾ ਸੀ, ਇਸ ਕਰਕੇ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਉਹ ਇਸ ਮੁਹਿੰਮ 'ਤੇ ਨੇ ਵੀ ਅਸੀਂ ਸਾਡੇ ਜਿਹੜੀ ਪਬਲਿਕ ਏਰੀਆ ਖਾਸ ਕਰਕੇ ਹੈ, ਉਹਨਾਂ ਦੇ ਵਿੱਚੋਂ ਜਿੱਥੇ ਵੀ ਕੋਈ ਪਾਣੀ ਵਾਲੇ ਸਪੌਟ ਨੇ ਉਹ ਚੈੱਕ ਕਰਦੇ ਹਾਂ ਅਸੀਂ ਅਤੇ ਨਾਲ ਹੀ ਉੱਥੇ ਜੇ ਕੋਈ ਲਾਰਵਾ ਵਗੈਰਾ ਮਿਲਦਾ ਤਾਂ ਡਿਸਟਰੋਏ ਕਰਦੇ ਹਾਂ। ਉਸ ਮੁਹਿੰਮ ਤਹਿਤ ਹੀ ਅਸੀਂ ਅੱਜ ਇੱਥੇ PRTC workshop ਦੇ ਵਿੱਚ ਆਏ ਹੋਏ ਹਾਂ, ਕਿਉਂਕਿ ਅਕਸਰ ਜਿਹੜੇ ਸਾਡੇ ਡੇਂਗੂ ਦੇ ਕੇਸਿਸ ਨੇ ਉਹ ਇਹਦੀ ਸਰਾਊਂਡਿੰਗ ਦੇ ਵਿੱਚ ਜ਼ਿਆਦਾ ਹੁੰਦੇ ਆ। ਉਹਦੀ ਵਜ੍ਹਾ ਕਈ ਵਾਰੀ ਇੱਥੇ ਜਿਹੜੇ ਵੈਸੇ ਤਾਂ ਪਹਿਲਾਂ ਨਾਲੋਂ ਕਾਫੀ ਸਫਾਈ ਹੈ, ਜਿਹੜੇ ਟਾਇਰ ਵਗੈਰਾ ਪਏ ਨੇ ਜਾਂ ਕਬਾੜ ਹੈ ਇੱਥੇ, ਉਹ ਉਹਦੇ ਕਰਕੇ ਹੋ ਜਾਂਦਾ ਸੀਗਾ। ਹੁਣ ਅਸੀਂ ਅੱਜ ਸਾਰੀ ਟੀਮ ਨੇ ਚੈੱਕ ਕੀਤਾ ਹੈ, ਪਾਣੀ ਪੂਣੀ ਜਿੱਥੇ ਖੜ੍ਹਾ ਸੀ ਉੱਥੇ ਸਪਰੇਅ ਵੀ ਕਰਵਾਈ ਹੈ ਅਤੇ ਬਾਕੀ ਅਸੀਂ ਆਲਾ ਦੁਆਲਾ ਦੇਖਿਆ। ਹਾਲੇ ਤਾਂ ਨੀਟ ਐਂਡ ਕਲੀਨ ਹੈ, ਪਰ ਇਨ ਫਿਊਚਰ ਨਾ ਹੋਵੇ ਇਸ ਕਰਕੇ ਅਸੀਂ ਅੱਜ ਇੱਥੇ ਹੈਲਥ ਐਜੂਕੇਸ਼ਨ ਇੱਕ ਛੋਟਾ ਜਿਹਾ ਕੈਂਪ ਵੀ ਲਾਇਆ ਸੀਗਾ ਅਤੇ ਨਾਲ ਹੀ ਸਾਡੀ ਟੀਮ ਵੱਲੋਂ ਹੈ ਜਿਹੜੀ ਚੈਕਿੰਗ ਕੀਤੀ ਗਈ ਹੈ ਅਤੇ ਅਗਾਂਹ ਤੋਂ ਵੀ ਅਸੀਂ ਇਹਨਾਂ ਨੂੰ ਅਗਾਹ ਕਰਕੇ ਗਏ ਹਾਂ ਵੀ ਜਿਹੜਾ ਹੈਗਾ ਉਹ ਇਸ ਤਰ੍ਹਾਂ ਹੀ ਖਿਆਲ ਰੱਖਣਾ ਹੈ, ਤਾਂ ਜੋ ਜਿਹੜੇ ਖਾਸ ਕਰਕੇ ਜਿਹੜੇ ਟਾਇਰ ਨੇ ਇਹਨਾਂ ਦੇ, ਉਹ ਜਿਹੜੇ ਕੁਛ ਬਾਹਰ ਪਏ ਨੇ, ਵੈਸੇ ਤਾਂ ਇਹਨਾਂ ਦੇ ਤਕਰੀਬਨ ਸਾਡੇ ਸ਼ੈੱਡ ਦੇ ਅੰਦਰ ਨੇ, ਜਿਹੜੇ ਬਾਹਰ ਆ ਉਹਨਾਂ ਨੂੰ ਵੀ ਅੰਦਰ ਕਰਵਾਉਣ ਤੇ ਜਿਹੜੀਆਂ ਚਲਾਨ ਹਾਲੇ ਤੱਕ ਕੋਈ ਨਹੀਂ ਕੱਟਿਆ ਗਿਆ ਜੀ, ਕਿਉਂਕਿ ਲਾਰਵਾ ਇੱਕ ਥਾਂ ਮੇਰੇ ਖਿਆਲ ਲਾਰਵਾ ਵੀ ਮਿਲਿਆ, ਉਹ ਅੱਜ ਅਸੀਂ ਭੇਜਾਂਗੇ, ਫਿਰ ਦੇਖਦੇ ਹਾਂ।
ਕੋਈ ਚਲਾਨ ਵੀ ਕੱਟੇ ਗਏ ਨੇ ਕਿ ਕੁਛ? ਇਹ ਕਿੰਨੀਆਂ ਟੀਮਾਂ ਸ਼ਹਿਰ ਦੇ ਵਿੱਚ ਹੈਗੀਆਂ ਟੋਟਲ?
ਸ਼ਹਿਰ ਦੇ ਵਿੱਚ 16 ਟੀਮਾਂ ਕੰਮ ਕਰ ਰਹੀਆਂ ਨੇ ਇਸ ਵਕਤ।
ਠੀਕ।
ਉਹ ਵੱਖ-ਵੱਖ ਏਰੀਏ ਦੇ ਵਿੱਚ, ਜਿਵੇਂ ਅੱਜ ਹੀ ਅਸੀਂ ਇੱਕ ਟੀਮ ਸਾਡੀ ਜਿਹੜੀ ਹੈਗੀ ਹੈ ਆਪਣੀ ਸਟੇਡੀਅਮ ਦੇ ਜਿਹੜਾ ਸਰਾਊਂਡਿੰਗ ਹੈ, ਜਿੱਥੇ ਟਾਇਰਾਂ ਦੀ ਦੁਕਾਨਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਸਾਡੇ ਸਿਹਤ ਵਿਭਾਗ ਦੀ ਟੀਮ ਨੇ ਹੁਣ ਡੋਰ ਟੂ ਡੋਰ ਆਉਣਾ ਤੁਹਾਡੇ ਘਰਾਂ ਦੇ ਵਿੱਚ, ਕਿਰਪਾ ਕਰਕੇ ਉਹਨਾਂ ਨੂੰ ਸਹਿਯੋਗ ਕਰੋ। ਅਸੀਂ ਸਿਰਫ ਲੋਕਾਂ ਦੇ ਸਹਿਯੋਗ ਨਾਲ ਹੀ ਇਹ ਜਿਹੜੀ ਬਿਮਾਰੀ ਹੈ ਇਹ ਖਤਮ ਕਰ ਸਕਦੇ ਹਾਂ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਜਦੋਂ ਅਸੀਂ ਉਹਨਾਂ ਦੇ ਕੂਲਰ ਜਾਂ ਫਰਿੱਜ ਵਗੈਰਾ ਚੈੱਕ ਕਰਦੇ ਹਾਂ ਤਾਂ ਉਹਨਾਂ ਨੂੰ ਸਿਰਫ ਇੱਕ ਨਾ ਜਿਹੜੀ ਐਜੂਕੇਸ਼ਨ ਦੇਣ ਦੇ ਵਾਸਤੇ ਹੀ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਹਾਂ। ਸੋ ਲੋਕਾਂ ਨੂੰ ਜ਼ਰੂਰ ਅਪੀਲ ਹੈ ਵੀ ਜਦੋਂ ਸਾਡੀ ਟੀਮ ਆਉਂਦੀ ਹੈ ਉਹ ਉਹਨੂੰ ਕੋਆਪਰੇਟ ਕਰਨ ਅਤੇ ਨਾਲ ਹੀ ਸਾਨੂੰ ਪ੍ਰਮਿਸਿਸ ਦੇ ਵਿੱਚ ਵੜ ਕੇ ਜਿਹੜੀ ਉਹ ਚੈੱਕ ਕਰਨੀ ਹੈ।
ਠੀਕ ਹੈ।